ਨੂੰ ਤਾਂ ਮੈਂ ਵੀਹ ਕਿਲੋ ਕਹਿ ਦਿੰਦਾ, ਪਰ ਮੈਨੂੰ ਆਏ ਅਠਾਰਾਂ ਕਿਲੋ ਦੁੱਧ।
ਕੇ ਦੇਣਾ ਹੋਵੇ
ਬਈ ਮੈਂ ਸੋਲਾਂ ਕਿਲੋ ਦੀ ਜਮਾ ਗਾਰੰਟੀ ਲੈਣਾ, ਮੈਂ ਇਹਦੀ ਸਟਾਮ ਤੇ ਲਿਖ ਕੇ ਦੇ ਦੂੰ।
ਤੇ ਹੁਣ ਕਹਿੰਦੇ ਵੀ ਆਪਾਂ ਦਰਸ਼ਕਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਬਾਈ ਪਾਲੇ ਕੋਲੇ ਪਹੁੰਚੇ ਹੈਗੇ ਪਿੰਡ ਜੌਨਸੂ ਵਾਲਾ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਬਾਈ ਕੋਲੇ ਨਾ ਜਿਹੜੀਆਂ ਸਾਰੀਆਂ ਪਸ਼ੂ ਜਿਹੜੇ ਘਰੇ ਰੱਖੇ ਹੋਏ ਸਾਰੇ ਚੰਗੇ ਨੇ। ਆਹ ਦੇਖ ਲਓ ਤੁਸੀਂ ਨੀਲੀ ਰਾਵੀ ਦੀ, ਤੇ ਇੱਕ ਜਿਹੜੀ ਆਹ ਝੋਟੀ ਖੜੀ ਹੈ ਨਾ, ਇਹਨੇ ਵੀ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ। ਤੇ ਅੱਜ ਇੱਕ ਬਾਈ ਕੋਲੇ ਹੋਰ ਝੋਟੀ ਹੈ ਜਿਹੜੀ ਇਹ ਤੀਜੇ ਸੂਏ ਸੂਈ ਹੋਈ ਆ। ਮੇਨ ਵੀਡੀਓ ਜਿਹੜੀ ਰਹੂਗੀ ਇਸ ਮੱਝ ਦੀ ਰਹੂਗੀ, ਤਾਜੀ ਸੂਈ ਆ। ਤੇ ਮਗਰ ਵੀ ਤੁਸੀਂ ਦੇਖ ਲਓ ਵੀ ਨਾੜੂ ਆ ਹਨਾ ਬੱਚੇ ਦਾ, ਜਿਹੜਾ ਤਾਜੀ ਸੂਈ ਦੀ ਨਿਸ਼ਾਨੀ ਇਹ ਆ। ਤੇ ਆਜੋ ਕੀ ਡਿਟੇਲ ਦਿੰਦਾ ਸਾਰੇ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਦੇ ਆ। ਬਾਕੀ ਵੀਡੀਓ ਚੰਗੀ ਲੱਗੀ, ਬਾਈ ਦੇ ਪਸ਼ੂ ਚੰਗੇ ਲੱਗੇ ਆ ਤੇ ਕਮੈਂਟਾਂ ਦੇ ਰਾਹੀਂ ਦੱਸਿਓ ਜਰੂਰ। ਤੇ ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ ਕਰਾਂ।
ਬਈ ਮੇਰਾ ਨਾਂ ਕਾਲਾ ਹੈ ਜੀ।
ਕਾਲਾ, ਠੀਕ ਆ।
ਹਾਂਜੀ, ਪਿੰਡ ਪਿੰਡ ਕੋਟ ਫੱਤਾ ਜੀ।
ਤੇ ਪਿੰਡ ਕੋਟ ਪੱਤਾ, ਠੀਕ ਆ।
ਹਾਂਜੀ
ਤੇ ਜਿਵੇਂ ਗੱਲ ਕਰਕੇ ਇੱਧਰ ਬਾਈ ਪਾਲਾ ਖੜਾ ਹਨਾ, ਤੇ ਇਹ ਪਾਲੇ ਬਾਈ ਦਾ, ਤੇ ਜੇ ਗੱਲ ਕਰੀਏ ਕਾਲੇ ਦਾ ਸਾਂਝਾ ਕੰਮ ਆ ਹਨਾ ਕਾਲਿਆ, ਠੀਕ ਆ।
ਹਾਂਜੀ, ਸਾਂਝਾ ਕੰਮ ਆ ਜੀ,
ਤੇ ਅੱਜ ਆਪਾਂ ਖੜੇ ਜਿਹੜੇ ਪਿੰਡ ਹੈਗਾ ਜੌਨਸੂ ਵਾਲਾ, ਠੀਕ ਆ।
ਜੌਂਸੂ ਵਾਲੇ ਜੀ।
ਗੱਲ ਕਰੀਏ ਬਾਈ ਹੁਣ ਆਪਾਂ ਪਿੰਡ ਦੀ ਇਹਦੀ ਹਨਾ, ਮੇਨ ਰੋਡ ਦੇ ਉੱਤੇ ਹੀ ਆ ਗਿਆ ਪਿੰਡ ਜੌਨਸੂ ਵਾਲਾ,
ਹਾਂਜੀ ਹਾਂਜੀ, ਮੇਨ ਰੋਡ ਤੇ ਉੱਤੇ ਜੀ, ਤਲਵੰਡੀ ਸਾਬੋ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਜੀ, ਜਮਾਂ ਮੇਨ ਰੋਡ ਦੇ ਉੱਤੇ ਹੈ ਜੀ ਪਿੰਡ।
ਠੀਕ ਆ। ਕਾਲੇ ਜਿਵੇਂ ਵਪਾਰ ਦਾ ਕੰਮ ਆ ਤੁਹਾਡਾ ਹਨਾ, ਤੇ ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਆ?
ਹਾਂਜੀ, ਇੱਕ ਦੋ ਮੱਝਾਂ ਆਮ ਰੋਜ਼ ਨਾ ਖੜੀਆਂ ਹੀ ਰਹਿੰਦੀਆਂ ਜੀ।
ਖੜੀਆਂ ਹੀ ਰਹਿੰਦੀਆਂ, ਠੀਕ ਆ।
ਹਾਂਜੀ
ਕਾਲੇ ਜਿਵੇਂ ਆਹ ਮੱਝ ਆਪਾਂ ਅੱਜ ਦਿਖਾਉਣੀ ਹੈ, ਇਹ ਵੀ ਜ਼ਿਆਦਾ ਚੰਗੀ ਆ ਹਨਾ, ਉੱਤੇ ਜਮਾਂ ਭਾਰੀ, ਇੰਨਾ ਵਜਨ ਹੁੰਦਾ ਨਹੀਂ ਕਿਸੇ ਮੱਝ 'ਚ, ਤੇ ਕੱਦ ਕਾਠ ਵੀ ਚੰਗਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਈ ਹੈ ਕਾਲੇ?
ਬਈ ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ, ਠੀਕ ਆ।
ਹਾਂਜੀ
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਬਈ ਸੂਈ ਇਹ ਕੱਲ ਨੌ ਵਜੇ ਸੂਈ ਹੈ ਜੀ।
ਕੱਲ ਨੌ ਵਜੇ, ਠੀਕ ਆ।
ਹਾਂਜੀ,
ਤੇ ਹੁਣ ਬੱਚਾ ਜਮਾ ਮਤਲਬ ਚੰਗਾਇਆ ਚੁੰਗੂਆ ਤੇ ਖਾਲੀ ਕੀਤੀ ਸੀ ਕਿ?
ਕੱਲ ਦੁਪਹਿਰੇ ਵੀ ਖਾਲੀ ਕਰਤੀ ਸੀ, ਰਾਤ ਸ਼ਾਮ ਨੂੰ ਵੀ ਖਾਲੀ ਕਰੀ ਹੋਈ ਹੈ ਜੀ ਮੈਂ।
ਠੀਕ ਆ, ਵੀ ਚੰਗਾਇਆ ਹੋਇਆ ਹਨਾ ਜਮਾ ਲਗਭਗ ਚੋਇਆ ਵੀ ਹੋਇਆ,
ਹਾਂਜੀ, ਚੰਗਾ ਕੇ ਚੋਇਆ ਵੀ ਹੋਇਆ ਦੁੱਧ। ਹਾਂ, ਤੜਕੇ ਮੰਨ ਕੇ ਚੱਲ ਸੁਬਾਹ ਵੀ ਕਿਲੋ ਡੂਢ ਕਿਲੋ ਚੋਇਆ ਹੋਇਆ ਦੁੱਧ ਆ ਮੈਂ ਦਾ।
ਠੀਕ ਠੀਕ ਆ, ਠੀਕ ਆ। ਤੀਜੇ ਸੂਏ ਸੂਈ ਆ, ਠੀਕ ਆ।
ਹਾਂਜੀ, ਤੀਜੇ ਸੂਏ ਸੂਈ ਹੈ ਜੀ।
ਤੇ ਦੂਜੇ ਸੂਏ ਦਾ ਜਿੱਥੋਂ ਕੋਈ ਲੈ ਕੇ ਆਏ ਹੋ ਤੁਸੀਂ, ਉਹਨਾਂ ਨੇ ਕੋਈ ਦੁੱਧ ਬਾਅਦ ਦਾ ਜਮਾ ਗਰੰਟੀ ਵਾਲਾ ਕੋਈ ਦੱਸਿਆ ਹੋਵੇ?
ਦੁੱਧ ਬਈ ਉਹ ਸੋਲਾਂ ਕਿਲੋ ਕਹਿੰਦੇ ਦੂਜੇ ਸੂਏ ਜਮਾ ਗਾਰੰਟੀ ਤੇ ਆਈ ਹੈ ਮੈਂ ਜੀ।
ਗਰੰਟੀ ਤੇ, ਠੀਕ ਆ।
ਹਾਂਜੀ
ਤੇ ਤੀਜੇ ਸੂਏ ਹੁਣ ਕਿੰਨਾ ਕੁ ਦੁੱਧ ਪਾ ਦੂਗੀ?
ਬਈ ਕਹਿਣ ਨੂੰ ਤਾਂ ਮੈਂ ਵੀਹ ਕਿਲੋ ਕਹਿ ਦਿੰਦਾ, ਪਰ ਮੈਨੂੰ ਆਏ ਅਠਾਰਾਂ ਕਿਲੋ ਦੁੱਧ ਮੌਜਦਾਰੀ ਨਾਲ ਦੇ ਦੂਗੀ ਪੋਲੇ ਹੱਥ ਨਾਲ।
ਬੋਲਿਆ ਤਾਂ ਅਠਾਰਾਂ ਕਿਲੋ ਦੁੱਧ ਪਾ ਦੂਗੀ।
ਹਾਂਜੀ ਹਾਂਜੀ
ਤੇ ਗਰੰਟੀ ਫਿਰ ਕਿੰਨੇ ਦੀ ਜਮਾ ਹੈ ਜੇ ਆਪਾਂ ਸਟਾਮ ਤੇ ਹੀ ਲਿਖ ਕੇ ਦੇਣਾ ਹੋਵੇ?
ਬਈ ਬਈ ਮੈਂ ਸੋਲਾਂ ਕਿਲੋ ਦੀ ਜਮਾ ਗਾਰੰਟੀ ਲੈਣਾ, ਮੈਂ ਇਹਦੀ ਸਟਾਮ ਤੇ ਲਿਖ ਕੇ ਦੇ ਦੂੰਗਾ।
ਠੀਕ ਆ।
ਹਾਂ,
ਹਾਂ, ਆਹ ਬਣੀ ਆ ਨਾ ਗੱਲ, ਅਗਲਾ ਕਹਿ ਦਿੰਦਾਗਾ ਤੇ ਮੁੜ ਕੇ ਫਿਰ ਅਗਲਾ ਅੱਤ ਬੱਤ ਜੇ ਕਰਦਾ। ਤੈਨੂੰ ਮੈਂ ਦੱਸਾਂ ਗੱਲ,
ਨਹੀਂ ਨਹੀਂ, ਇਹ ਸੋਲਾਂ ਕਿਲੋ ਦੀ ਪੂਰੀ ਗਾਰੰਟੀ ਹੈ ਜੀ ਸਾਡੀ, ਮੈਂ ਇਹਦੀ ਜਮਾ।
ਪੂਰੀ ਸੋਲਾਂ ਕਿਲੋ ਦੀ।
ਹਾਂ,
ਤੇ ਜੇ ਮਿੱਤਰੋ ਤੁਹਾਡੇ ਤੋਂ ਕੋਈ ਮੱਝ ਲੈ ਗਿਆ, ਮੈਨੂੰ ਐਂ ਦੱਸ ਦੇ, ਤੇ ਫਿਰ ਜੇ ਕਿਸੇ ਨੇ ਪੈਸੇ ਪੂਸੇ ਵਿੱਚ ਰੱਖਣੇ ਹੋ ਰਖਾ ਦੋਗੇ?
ਵਿੱਚ ਰਖਾ ਦੂੰਗਾ। ਹਾਂ, ਕਿੰਨੇ ਚਾਹੇ ਉਹ ਉਹਨੇ ਪੈਸੇ ਰੱਖ ਲਏ, ਵੀਹ ਰੱਖ ਲਏ, ਤੀਹ ਰੱਖ ਲਏ।
ਵੀਹ ਰੱਖ ਲੈ, ਤੀਹ ਰੱਖ, ਠੀਕ ਆ।
ਹਾਂ,
ਤੇ ਮਿੱਤਰੋ ਇਹ ਜੀ ਗੱਲਬਾਤ ਨਾ ਮੈਨੂੰ ਕਾਲੇ ਨੇ ਪਹਿਲਾਂ ਕਹੀ ਸੀ, ਕਹਿੰਦਾ ਆਪਾਂ ਐਂ ਵੀ ਮਤਲਬ ਕਰ ਲਾਂਗੇ, ਠੀਕ ਆ। ਕਾਲੇ ਫਿਰ ਤੋਰ ਕੇ ਰਾ ਤੇ ਇਹ ਮਗਰ ਇਹਦੇ ਕੱਟਾ ਗਾ, ਠੀਕ ਆ।
ਮਗਰ ਕੱਟਾ ਜੀ।
ਲੈ ਤੋਰੀ ਕਰਾ। ਬਾਕੀ ਸਿੰਗਾਂ ਦੀ ਬਣਤਰ ਬੁੰਤਰ ਤੁਸੀਂ ਦੇਖੋਗੇ ਨਾ ਮੱਝ ਦੀ ਜਦੋਂ, ਤੇ ਆਪ ਹੀ ਮੰਨੋਗੇ। ਆਪਾਂ ਸ਼ਾਰਟ ਸ਼ੂਟ ਵੀ ਵਿੱਚ ਲਾਵਾਂਗੇ। ਕੱਦ ਕਾਠ ਕੰਨੀ ਤੁਹਾਨੂੰ ਐ ਵੀਡੀਓ ਤੇ ਯਾਰ ਜਦੋਂ ਤੁਸੀਂ ਦੇਖ ਲਈ ਮੱਝ, ਤੁਸੀਂ ਐਂ ਹੀ ਸੋਚ ਕੇ ਆਓਗੇ ਵੀ ਯਾਰ ਵੀਡੀਓ ਤੇ ਤਾਂ ਇਹ ਛੋਟੀ ਲੱਗਦੀ ਸੀ।
ਬਈ ਆ ਮੱਝ ਬਈ ਹੁੰਦੀ ਨਹੀਂ ਐਡੀ।
ਨਹੀਂ ਹੁੰਦੀ, ਨਹੀਂ ਹੁੰਦੀ। ਤੇ ਆਹ ਦੇਖ ਲਓ ਤੁਸੀਂ ਕੱਦ ਕਾਠ ਕੰਨੀ ਜਮਾਂ ਐਨ ਸਿਰੇ ਸੈੱਟ ਆ। ਤੇ ਬਾਕੀ ਥੱਲੋਂ ਦੇਖੋ ਤੁਸੀਂ ਲੇਵੇ ਤੋਂ। ਮਿੱਤਰੋ, ਆਪਾਂ ਰੋਜ਼ ਦਾ ਹਨਾ ਆਉਣਾ ਜਾਣਾ ਹੈਗਾ, ਇੰਨੀ ਚੌੜੀ ਮੱਝ ਹੁੰਦੀ ਨਹੀਂ ਤੇ ਥੱਲੋਂ ਟਾਇਟ ਅਡਰ ਵਾਲੀ ਰਹੂਗੀ। ਤੇ ਥਣ ਜਿਹੜਾ ਹੈਗਾ ਦੁੱਧ ਵਾਲਾ ਲੇਵੇ ਨੂੰ ਲੱਗਿਆ, ਦੇਖੀ ਨਾ ਮੱਲਾਂ ਨੂੰ ਤੁਰਦੀ ਆ। ਲੈ ਜਾ ਕਰਾਂ, ਖਿੱਚ ਲਾ ਕਰਾਂ, ਬੱਚੇ ਦਾ ਕਰਦੀ ਆ, ਤਾਜੀ ਸੂਈ ਆ ਤਾਂ ਕਰਕੇ ਲੰਮੀ ਖਿੱਚ ਲਾ ਕਰ ਲੰਮੀ। ਆਹ ਦੇਖੋ ਪਿੱਠ ਪੂਰੇ ਦੀ ਬਣਤਰ ਦੇਖੋਗੇ ਤੁਸੀਂ ਹਨਾ। ਇਹ ਇੱਧਰ ਨੂੰ ਲਿਆ ਬਈ ਕਾਲੇ, ਆਹ ਦੇਖੋ ਲੈ ਗਾਨੀਆਂ ਗੁੰਨੀਆਂ ਪਾ ਕੇ ਆਏ ਤਾਂ ਬਾਈ ਕਹਿੰਦਾ ਵੀ ਪੂਰੀ ਵਧੀਆ ਦਿਖਾਵਾਂਗੇ। ਮਿੱਤਰੋ, ਇਹ ਬਾਈ ਕਾਲੇ ਨੇ ਕਿਹਾ, ਕਹਿੰਦਾ ਮੰਡੀਆਂ ਮੁੰਡੀਆਂ ਬੰਦ ਹੋ ਗਈਆਂ, ਇਹੋ ਜਿਹੀਆਂ ਮਈਆਂ ਦਾ ਤਾਂ ਕਹਿੰਦੇ ਨਾ ਮਤਲਬ ਬਾਹਰਲੇ ਹੱਥਾਂ 'ਚ ਖੋਹਦੇ ਸੀਗੇ। ਤੇ ਹੁਣ ਕਹਿੰਦੇ ਵੀ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਵੀਡੀਓ ਬਣਾ ਕੇ, ਜੇ ਕਿਸੇ ਦੇ ਫਿੱਟ ਹੋਈ ਤਾਂ ਬਾਈ ਕਹਿੰਦੇ ਵੀ ਇੱਥੋਂ ਘਰੋਂ ਵੀ ਲਿਆ ਸਕਦਾ, ਘਰੋਂ ਦੇਵਾਂਗੇ ਕਹਿੰਦਾ। ਅੱਛਾ ਕਾਲੇ, ਮੰਡੀ ਦੇ ਵਿੱਚ ਵੀ ਮੈਂ ਦੇਖਿਆ ਤੈਨੂੰ, ਉੱਥੇ ਵੀ ਤੂੰ ਆਹੀ ਗੱਲ ਕਹਿਣਾ ਹੁੰਦਾ
ਹਾਂਜੀ ਹਾਂਜੀ, ਆਪਾਂ ਜਿੰਨਾ ਦੁੱਧ ਹੋਵੇ ਆਪਾਂ ਉਨੀ ਗੱਲ ਕਰਦੇ ਆਂ, ਵਾਧੂ ਕਰਦੇ ਨਹੀਂ।
ਹਨਾ?
ਕਹਿਣ ਨੂੰ ਤਾਂ ਮੈਂ ਵੀਹ ਕਿਲੋ ਕਹੀ ਜਾਂਦਾ, ਇਹਦਾ ਦਾਮ ਵਾਲੀ ਗੱਲ ਨਹੀਂ, ਸੋਲਾਂ ਕਿਲੋ ਦੀ ਗਾਰੰਟੀ ਆ ਆਪਣੀ।
ਠੀਕ ਹੈ, ਸੋਲਾਂ ਕਿਲੋ ਦੀ ਗਰੰਟੀ ਹੈ ਤੇ ਸੇਵਾ ਨਾਲ ਭਲਾ ਅਗਲਾ ਅਠਾਰਾਂ।
ਹਾਂ ਜਮਾਂ। ਹਾਂ, ਉਹ ਉਹਦੇ ਕਰਮਾਂ ਦਾ ਵੀਹ ਵੀ ਦੇ ਸਕਦੀ ਆ।
ਨਹੀਂ, ਮੈਂ ਤੇਰੀ ਵੱਡੀ ਬਹੁਤ ਆ।
ਹਾਂਜੀ।
ਬਾਕੀ ਲੇਵੇ ਕੰਨੀਓ ਦੇਖੀਏ ਨਾ, ਫਸਮਾ ਜਾਂ ਲੇਵਾ ਟਾਈਟ ਜਾਂ ਐ ਨਹੀਂ ਹੈਗਾ ਵੀ ਭੱਜਿਆ ਜਾਂ ਫਿਰੂ ਹਨਾ।
ਨਾ ਨਾ, ਪੂਰੇ ਪੱਕੇ ਆਰਡਰ ਦੀ ਬਈ ਮੈਂ ਇਹ ਪੂਰੇ ਕਾਸ ਲਾਉਂਦੀ ਆ ਡੰਗ ਤੇ ਮੈਂ।
ਅੱਛਾ, ਹਜੇ ਤਾਂ ਯਾਰ ਮੈਂ ਤੈਨੂੰ ਇੱਕ ਗੱਲ
ਹਾਂ, ਹਜੇ ਬੱਚਾ ਨਹੀਂ ਲਾਇਆ, ਬੱਚਾ ਲਾ ਕੇ ਥਣ ਦੇਖੀ ਪੂਰਾ ਐ ਡੰਡਾ ਮਾਰਿਆ ਥਣ ਨਹੀਂ ਹਲਣਾ।
ਲਾਈ ਲਾਈ ਬੱਚਾ ਬੱਚਾ ਲਾ ਲੈ, ਆਪਾਂ ਵੀਡੀਓ ਐਂ ਰੱਖਾਂਗੇ। ਇਹ ਬੱਚਾ ਲਾ ਦੇ, ਕੁਛ ਨਹੀਂ ਹੁੰਦਾ। ਲੈ ਪਾਲੇ ਨੇ ਤਾਂ ਇੱਧਰ ਖੋਲ ਵੀ ਲਿਆ, ਖੜਾ ਕਰੋ ਕਰਾਂ, ਮੈਂ ਮਾੜੀ ਜੀ ਰੋਕਦਾ ਵੀਡੀਓ। ਤੇ ਲੋ ਵੀ ਮਿੱਤਰੋ ਹਨਾ, ਪਾਲੇ ਨੇ ਲਾਤਾ ਸੀ ਬੱਚਾ। ਤੇ ਆਹ ਦੇਖ ਲਓ ਤੁਸੀਂ, ਇੱਕ ਤਾਂ ਇਹਦੇ ਨਾਲ ਆਹ ਹੋ ਜਾਂਦਾ ਹਨਾ। ਮੈਂ ਇਸ ਦੇਖ ਲਓ ਤੁਸੀਂ ਕਿੱਡੀ ਸੀਲ ਹੈ। ਪਾਲੇ ਬੰਨਦੇ ਕਰਾਂ ਹੁਣ ਆਪਾਂ ਖੜੀ ਦਾ ਇੱਧਰ ਖੜੀ ਕਰਾਂ। ਆਹ ਦੇਖਿਓ ਥਣ ਦੇਖੋ ਕਿਹੋ ਜਿਹਾ ਚੰਗਾ ਬਣਾਇਆ ਹਨਾ। ਇਹ ਆਹ ਦੇਖੋ ਲੈ, ਇੱਧਰਲੇ ਪਾਸੋਂ ਦੇਖ ਲਓ ਤੇ ਆ ਪਿਛਲੇ ਪਾਸੋਂ ਦੇਖ ਲਓ, ਗੈਪ ਗੂਪ ਲੇਵੇ ਦੇ ਵਿੱਚ। ਹੁਣ ਲਾ ਲਿਆ ਮੱਝ ਨੇ ਹਨਾ।
ਚਵਾਈ ਵੀ ਦੇਖੀ,
ਹਾਂ, ਚਵਾਈ ਵੀ ਦਿਖਾ ਦੇ ਲੱਗ ਲਿਆ ਬਸ। ਤੇ ਵਾਹ ਥੱਲੇ ਨਾ ਜੋਲ ਦੁੱਧ, ਕੋਈ ਗੱਲ ਨਹੀਂ। ਮੈਂ ਕਹਿੰਦਾ ਯਾਰ ਫੁੱਲ ਤਸੱਲੀ ਰਹੂਗੀ ਬਾਈ ਪਾਲੇ ਦੀ ਹਨਾ। ਆਹ ਦੇਖੋ ਲੈ, ਬਸ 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 ਬਸ, ਗੰਨੇ ਵਾਂਗੂ ਜਮਾ ਯਾਰ।
ਕੱਚੀ ਮੋਟਰ ਨਾਲ ਦੀ ਆ,
ਮੈਂ ਕਹੀ ਜਾਂਦਾ ਵੀ ਮੋਟੀ ਧਾਰ ਆ, ਕੋਈ ਆਈ ਨਹੀਂ ਹੈਗਾ। ਲੈ ਬਸ ਬਸ, ਜਮਾ ਜਮਾ ਗੱਲ ਪੱਕੀ ਹੈ।
ਪੂਰਾ ਪੋਲਾ ਰੂ ਵਰਗਾ ਚੋਣ ਆ ਬਈ।
ਲੈ ਮਾਰ ਦੇ ਪਾਣੀ ਪੂਣੀ, ਹੁਣ ਮੈਂ ਦਿਖਾ ਦੇ। ਇਹ ਆ ਦੇਖੋ, ਬਹੁਤ ਚੰਗੀ ਚਵਾਈ ਹੈ। ਬਾਕੀ ਯਾਰ ਗਰੀਬਣੀ ਜੀ ਮੈਂ ਕਹਿ ਸਕਦੇ ਆ ਆਪਾਂ ਇਹਨੂੰ ਹਨਾ। ਤੇ ਕੱਦ ਕਾਠ ਮਾੜਾ ਜਿਹਾ ਕੋਲੇ ਹੋਈ ਦਾ ਕੱਦ ਦਿਖਾ ਦਈਏ ਆਪਾਂ। ਇਹ
ਮੇਰਾ ਪੰਜ ਫੁੱਟ ਗਿਆਰਾਂ ਇੰਚ ਕੱਦ ਆ ਬਈ। ਆਹ ਦੇਖ ਲਾ
ਤੇ ਇਹ ਆਹ ਦੇਖ ਲਓ। ਹੁਣ ਮੈਨੂੰ ਐ ਦੱਸ, ਤੇਰੇ ਥੱਲੇ ਕੋਈ ਟੋਆ ਤਾਂ ਨਹੀਂ ਪੱਟਿਆ ਸੀ ਹਨਾ?
ਨਾ, ਦੇਖ ਲਓ ਇੱਧਰ।
ਤੇ ਆਹ ਦੇਖ ਲਓ, ਕੱਦ ਕਾਠ ਵਾਲੀ ਚੰਗੀ ਹੈ। ਅੱਛਾ ਮੈਨੂੰ ਐ ਦੱਸ, ਕਾਲਿਆ, ਫਿਰ ਹੁਣ ਮੈਨੂੰ ਐਂ ਦੱਸ ਦੇ ਵੀ ਰੇਟ ਇਹਦਾ ਰੇਟ ਕਿੰਨਾ ਕਰਦਾ?
ਰੇਟ ਕਰਾਉਣ ਨੂੰ ਤਾਂ ਬਈ ਕਿੰਨੇ ਹੀ ਕਰਾ ਲਾ, ਵੀ ਦੋ ਤੀਹ ਕਰਾ ਲਾ, ਚਾਲੀ ਕਰਾ ਲਾ, ਇੱਕ ਨੱਬੇ ਦੀ ਮੈਂ ਦੇ ਦਾਂਗੇ।
ਅੱਛਾ, ਠੀਕ ਹੈ। ਇੱਕ ਲੱਖ ਤੇ ਨੱਬੇ ਹਜ਼ਾਰ।
ਹਾਂ, ਇੱਕ ਲੱਖ ਨੱਬੇ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਠੀਕ ਆ।
ਹਾਂ,
ਤੇ ਲੈ ਵੀ ਮਿੱਤਰੋ, ਕਾਲੇ ਨੇ ਨਾ ਪਹਿਲਾਂ ਤਾਂ ਸੂਈ ਚੱਕ ਰੱਖੀ ਸੀ ਜਮਾਂ ਲਾਲਚ, ਤੇ ਹੁਣ ਕਹਿ ਕਹਾ ਕੇ ਆਪਾਂ ਕਰ ਲਈ ਪੱਤ ਦੇ ਵਿੱਚ। ਤੇ ਇਹ ਜੀ ਮੈਂ ਵੀ ਮਿੱਤਰੋ ਤੁਹਾਨੂੰ ਕਿਤੇ ਮਤਲਬ ਮਿਲਣੀ ਨਹੀਂ ਹਨਾ। ਮੈਂ ਕਹਿੰਦਾ ਵੀ ਆਪਾਂ ਘੁੰਮਦੇ ਫਿਰਦੇ ਆ ਕਾਲਿਆ, ਟਾਵੀਂ ਟਾਈਮ ਟੱਲੀ ਆਉਂਦੀ ਆ ਵਪਾਰ ਟਾਈਮ
ਟਾਮੀ ਟੱਲੀ ਮੱਝ ਮਿਲਦੀ ਹੈ ਬਈ, ਐਡੀ ਨਹੀਂ ਮਿਲਦੀ ਨਹੀਂ।
ਮਿਲਦੀ ਨਹੀਂ। ਸਹੀ ਗੱਲ,
ਹਾਂ, ਸਾਲ ਚ ਦੋ ਚਾਰ ਮੈਸਾਂ ਹੀ ਐਡੀਆਂ ਮਿਲਦੀਆਂ।
ਠੀਕ ਹੈ ਗੱਲ। ਲੈ ਵੀ ਕਰਿਓ ਚੈੱਕ ਮਿੱਤਰੋ ਤੇ ਆਇਓ ਤਸੱਲੀ ਤੁਸੀਂ ਘਰੇ ਆ ਕੇ ਫੁੱਲ ਕਰਿਓ ਹਨਾ।
ਹਾਂ,
ਫੁੱਲ ਆ ਕੇ ਆਪਦੀ ਯਾਰ ਮੈਂ ਕਹਿੰਦਾ ਤਸੱਲੀ ਤੁਹਾਡੀ ਕਰਨੀ, ਪਹਿਲਾ ਮੁੱਢਲਾ ਹੱਕ ਤੁਹਾਡਾ ਹੁੰਦਾ। ਬਾਕੀ ਬਾਈ ਦੇ ਜਾਨਵਰ ਕਿਵੇਂ ਲੱਗੇ ਹਨਾ ਦੱਸਿਓ ਜਰੂਰ। ਧੰਨਵਾਦ ਵੀਡੀਓ ਦੇਖਣ ਵਾਲੇ ਭਰਾਵਾਂ ਦੀ, ਸ਼ੇਅਰ ਕਰਨ ਵਾਲੇ ਭਰਾਵਾਂ ਦੀ। ਤੇ ਨੰਬਰ ਬੋਲ ਦੇ ਤੇਰੇ ਵਾਲਾ।
ਸਤੱਤਰ ਇੱਕ ਚੁਰਾਨਵੇਂ ਚੁਰੰਜਾ ਚੁਰੰਜਾ ਅੱਠ।
ਸੱਤਰ ਇੱਕ ਚੁਰਾਨਵੇਂ ਚੁਰੰਜਾ ਚੁਰੰਜਾ ਅੱਠ।
ਹਾਂ,
ਠੀਕ ਆ। ਪਾਲਿਆ ਤੂੰ ਨੇ ਨਾ ਨੰਬਰ ਆਪਦਾ?
ਦੇ ਦੇ ਦੇ।
ਕੋਈ ਗੱਲ ਨਹੀਂ, ਇਹਦਾ ਲੈਣਾ ਇਹਦਾ ਦੋਨਾਂ ਦਾ।
ਬਸ ਕੋਈ ਗੱਲ ਨਹੀਂ, ਇੱਕ ਹੀ ਵਾਧੂ ਆ ਹਨਾ,
ਹਾਂਜੀ, ਹਾਂ, ਬਹੁਤ ਹੈ, ਇੱਕ ਹੀ ਬਹੁਤ ਹੈ, ਇੱਕ ਹੀ ਗੱਲ ਹੈ ਸਾਡੀ, ਭਰਾ ਅਸੀਂ ਤਾਂ।
ਇੱਕੋ ਹੀ ਗੱਲ। ਸਹੀ ਗੱਲ ਆ, ਭਰਾਵਾਂ ਵਾਲਾ ਪਿਆਰ ਆ ਕਹਿੰਦਾ ਤੇ ਕੋਈ ਫਰਕ ਨਹੀਂ ਹੈਗਾ। ਨਹੀਂ ਗੱਲ ਪੱਕੀ ਆ। ਧੰਨਵਾਦ ਭਰਾਵੋ।
ਠੀਕ।